Punjab ਦੇ gurdaspur ਜ਼ਿਲ੍ਹੇ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਵੱਲੋਂ ਅੱਜ rally ਕੀਤੀ ਗਈ ਸੀ, ਜਿੱਥੇ ਕਿ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡੀਆਂ ਆਸਾਂ ਧੀਆਂ ਨਰਿੰਦਰ modi ਤੋਂ ਵੀ ਕੁਝ ਨਾ ਕੁਝ ਐਲਾਨ ਕਰਕੇ ਜਾਣਗੇ ਜ਼ਰੂਰ ਕਿਸਾਨਾਂ ਦੇ ਹੱਕ। ਕਿਸਾਨਾਂ ਦੇ ਪ੍ਰਤੀ ਜਿਹੜਾ modi ਦੇ ਪ੍ਰਤੀ ਜਿਹੜਾ ਰੋਸ ਆ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਨਾਅਰੇਬਾਜ਼ੀ ਕੀਤੀ ਗਈ ਹੈ। ਜੀ, ਕੀ ਕਹਿਣਾ ਚਾਹੁੰਦੇ ਹੋ modi ਦੇ?
ਅੱਜ ਦੇਸ਼ ਦੇ ਪ੍ਰਧਾਨ ਮੰਤਰੀ gurdaspur ਆਏ ਸ਼੍ਰੀ ਨਰਿੰਦਰ modi ਜੀ, ਪਰ ਅਫਸੋਸ ਇਸ ਗੱਲ ਦਾ ਵੀ ਉਹ ਕਿਸਾਨਾਂ ਲਈ ਕੁਝ ਅਨਾਉਂਸ ਨਹੀਂ ਕਰਕੇ ਗਏ, ਕੋਈ ਪੈਕੇਜ ਉਹਨਾਂ ਨੇ ਅਨਾਉਂਸ ਨਹੀਂ ਕੀਤਾ। ਕਿਸਾਨਾਂ ਦੀ ਦੁਰਦਸ਼ਾ ਹੈ, ਕਿਸਾਨਾਂ ਦੀ ਹਾਲਤ ਹੈ ਜਿਹੜੀ ਉਹ ਦਿਨ ਬ ਦਿਨ ਮਾੜੀ ਹੁੰਦੀ ਜਾ ਰਹੀ ਹੈ। ਤੁਸੀਂ ਦੇਖਿਆ ਹੋਣਾ ਪਰਸੋਂ ਹੀ ਦੋ ਕਿਸਾਨਾਂ ਨੇ, ਨੌਜਵਾਨ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਹੈ। ਖੁਦਕੁਸ਼ੀਆਂ ਦਾ ਦੌਰ ਹੈ ਜਿਹੜਾ ਉਸੇ ਤਰ੍ਹਾਂ ਚੱਲ ਰਿਹਾ, ਕੋਈ ਉਹਦੇ ਤੇ ਅਸਰ ਨਹੀਂ ਪੈ ਰਿਹਾ, ਕਿਉਂਕਿ ਅੱਜ ਕਿਸਾਨਾਂ ਦੇ ਜੰਮੇ ਆ ਜਿਹੜਾ ਉਹ ਕਰਜ਼ਾ ਇੰਨਾ ਚੜ੍ਹਿਆ ਹੋਇਆ, ਨੱਬੇ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਜੰਮੇ ਹੈ, ਤੇ ਨਾਲ ਹੀ ਆੜ੍ਹਤੀਆਂ ਦੇ ਜੇ ਸਵਾ ਲੱਖ ਕਰੋੜ ਰੁਪਈਆ ਪੰਜਾਬ ਦੇ ਕਿਸਾਨਾਂ ਦੇ ਜੰਮੇ ਹੈ।
ਜੀ, ਅੱਜ ਕਿੰਨੀਆਂ ਕੁ ਆਸਾਂ ਨੇ ਤੁਹਾਨੂੰ ਨਰਿੰਦਰ modi ਤੋਂ?
ਪਰ ਦੇਖੋ, ਉਹਨਾਂ ਨੂੰ ਕੋਈ ਵੱਡੀ ਪੈਕੇਜ ਦੇਣਾ ਚਾਹੀਦਾ ਸੀ ਕਿਸਾਨਾਂ ਲਈ, ਕੋਈ ਕਰਜ਼ਾ ਮਾਫੀ ਦਾ ਐਲਾਨ ਕਰਨਾ ਚਾਹੀਦਾ ਸੀ, ਕਿਉਂਕਿ ਹੁਣ ਚਾਰ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਈ ਹੈ, ਉੱਥੇ ਕਿਸਾਨਾਂ ਨੇ ਮੁੱਦਾ ਬਣਾਇਆ ਵੀ ਕਿਸਾਨਾਂ ਦਾ ਟੋਟਲ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਣਾ ਚਾਹੀਦਾ, ਔਰ ਉੱਥੇ ਇਹਨਾਂ ਨੂੰ ਇਹਨਾਂ ਨੇ ਨਹੀਂ ਮੂੰਹ ਖੋਲ੍ਹਿਆ ਤਾਂ ਇਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਦੂਜੀ ਪਾਰਟੀ ਹੈ ਜਿਹੜੀ ਉਹ ਉੱਥੇ ਜਿੱਤ ਕੇ ਕਾਮਯਾਬ ਹੋਈ ਹੈ। ਸੋ ਮੈਂ ਸਮਝਦਾ ਵੀ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਦੇ ਲਈ ਜੇ ਇਹਨਾਂ ਨੇ ਕੋਈ ਗੱਲ ਅਨਾਉਂਸ ਨਾ ਕੀਤੀ, ਸਾਨੂੰ ਅੱਜ ਉਮੀਦ ਸੀ ਵੀ ਕੋਈ ਨਾ ਕੋਈ ਅਨਾਉਂਸਮੈਂਟ ਕਰਨਗੇ, ਕਿਉਂਕਿ ਚਾਰ ਲੱਖ ਕਰੋੜ ਰੁਪਈਏ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਮੈਂ ਸਮਝਦਾ ਵੀ ਜਦ ਅਨਾਉਂਸਮੈਂਟ ਨਹੀਂ ਕੋਈ ਜਾਂ ਕਿਸੇ ਬਜਟ ਦੇ ਵਿੱਚ ਨਹੀਂ ਪੈਸਾ ਰੱਖਿਆ ਜਾਂਦਾ, ਉਦੋਂ ਤੱਕ ਕਿਸਾਨਾਂ ਦਾ ਕੁਝ ਨਹੀਂ ਸਮਰਨਾ। ਸੋ ਕਿਸਾਨਾਂ ਦੇ ਨਾਲ ਸਿਰਫ ਮੈਂ ਸਮਝਦਾ ਵੀ ਕਿਸਾਨਾਂ ਨੂੰ ਛੁਣਛਣਾ ਫੜਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ modi ਜੀ ਨੇ, ਇਹ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ modi ਜੀ ਨੇ। ਇਹ ਉਹਨਾਂ ਦੀ ਨਾ ਕਾਮਯਾਬੀ ਮੈਂ ਕਹੂੰ ਸਮਝਦਾ ਵੀ ਉਹਨਾਂ ਦੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਆਸਾਂ ਤੇ ਅੱਜ ਨਰਿੰਦਰ modi ਪੰਜਾਬ ਆਏ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਨਰਿੰਦਰ modi modi ਜੀ ਅੱਜ ਜਿਵੇਂ ਆਏ ਸੀ, ਸਾਨੂੰ ਪੂਰੀ ਆਸ ਸੀ ਵੀ ਸਾਡਾ ਪੂਰਾ ਕਰਜ਼ਾ ਕਿਸਾਨਾਂ ਦਾ ਮਾਫ ਕਰਕੇ ਜਾਣਗੇ, ਪਰ ਉਹਨਾਂ ਨੇ ਕੋਈ ਅਨਾਉਂਸ ਨਹੀਂ ਕੀਤਾ। ਸਾਨੂੰ ਬਹੁਤ ਦੁੱਖ ਹੈ, ਬਹੁਤ ਅਫਸੋਸ ਹੈ ਵੀ ਨਰਿੰਦਰ modi ਜੀ ਅੱਜ ਕੁਛ ਨਹੀਂ ਸਾਡੇ ਵਾਸਤੇ ਕਰਕੇ ਗਏ।
ਕਿ ਆਉਣ ਵਾਲੀਆਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਕਿਸ ਤਰ੍ਹਾਂ ਦੇਖਦਾ ਕਿਸਾਨ?
ਅਸੀਂ ਤਾਂ ਜੀ ਫਿਰ ਜਿਹੜੀ ਪਾਰਟੀ ਸਾਡੇ ਨੂੰ ਕੋਈ ਲਾਭ ਪਹੁੰਚਾਊਗੀ, ਅਸੀਂ ਤਾਂ ਉਹਦੇ ਵੱਲ ਹੋਵਾਂਗੇ, modi ਜੀ ਵੱਲ ਕਦੇ ਵੀ ਨਹੀਂ ਹੋਵਾਂਗੇ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਆਸ?
ਅਸੀਂ ਵੀ ਇਹੀ ਕਹਿੰਦੇ ਹਾਂ ਜੀ, ਇਹੀ ਆਸ ਹੈ ਵੀ ਸਾਨੂੰ ਕੁਛ ਨਾ ਕੁਛ ਦੇ ਕੇ ਜਾਂਦੇ ਤਾਂ ਅਸੀਂ ਕੁਛ ਨਾ ਕੁਛ ਉਹਨਾਂ ਦਾ ਧੰਨਵਾਦ ਵੀ ਕਰਦੇ। ਹੁਣ ਉਹ ਜਦੋਂ ਉਹਨਾਂ ਨੇ ਕੁਛ ਕਿਹਾ ਹੀ ਨਹੀਂ, ਕੁਛ ਸਾਨੂੰ ਦਿੱਤੀ ਨਹੀਂ ਰਾਹਤ। ਕਿਸਾਨਾਂ ਦੀ ਹਾਲਤ ਤਾਂ ਜਿਉਂ ਦੀ ਤਿਉਂ ਉਸੇ ਤਰ੍ਹਾਂ ਹੀ ਹੈ, ਖੁਦਕੁਸ਼ੀਆਂ ਦਾ ਦੌਰ ਵੀ ਜਾਰੀ ਹੈ। ਹੈਂ ਜੀ, ਬਾਕੀ ਮੂਹਰੇ ਫਸਲਾਂ ਆ ਰਹੀਆਂ ਨੇ, ਸਾਡੀ ਤਾਂ ਆਲੂ ਦੀ ਫਸਲ ਬੜੀ ਭਰਪੂਰ ਹੈ, ਪਰ ਐ ਨਹੀਂ ਹੈ ਵੀ ਸਾਨੂੰ ਕੁਛ ਨਾ ਕੁਛ ਇਸ ਤੋਂ ਵੀ ਸਾਨੂੰ ਲਾਭ ਹੋਊਗਾ। ਹੈਂ ਜੀ।
ਕਿ ਜਿਸ ਤਰ੍ਹਾਂ ਐਡੀ ਵੱਡੀ rally ਕੀਤੀ ਗਈ ਹੈ, ਉੱਥੇ ਕਰੋੜਾਂ ਦਾ ਖਰਚ ਆਇਆ, ਕਿ ਕਿਸਾਨਾਂ ਨੂੰ ਬਣਦਾ ਸੀ ਕੁਝ ਦੇਣ ਦਾ?
ਕਿਸਾਨਾਂ ਨੂੰ ਦੇਣਾ ਤਾਂ ਜੀ ਬਣਦਾ ਹੀ ਸੀ। ਇੰਨੇ ਜਣੇ ਕਿਸਾਨ ਇਕੱਠੇ ਹੋਏ ਤੇ ਉਹ modi ਜੀ ਨੂੰ ਦੇਖਣ ਵਾਸਤੇ ਸਾਰਾ ਉਹਨਾਂ ਤੋਂ ਕੁਝ ਸੁਣਨੇ ਗਏ ਤੇ ਵੀ ਸਾਨੂੰ ਕੁਛ ਨਾ ਕੁਛ ਤਾਂ ਮਿਲੂਗਾ, ਤਾਂ ਹੀ ਇੰਨਾ ਇਕੱਠ ਦਿਖਾਇਆ ਗਿਆ ਸੀ। ਨਹੀਂ ਤਾਂ ਉੱਥੇ ਜਾਣ ਦਾ ਕੋਈ ਫਾਇਦਾ ਵੀ ਨਹੀਂ ਜਿੱਥੋਂ ਕੁਛ ਨਾ ਮਿਲਦਾ ਹੋਵੇ। ਹਾਂਜੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਆਸ ਸੀ ਅੱਜ modi ਤੋਂ?
modi ਤੋਂ ਤਾਂ ਇਹਨਾਂ ਤੋਂ ਤਾਂ ਬਿਲਕੁਲ ਹੀ ਆਸ ਨਹੀਂ ਤੀ ਜੀ। ਮੱਕੀ ਦਾ ਸਾਢੇ ਸਤਾਰਾਂ ਸੌ ਰੁਪਈਆ ਰੇਟ ਆ ਜੀ, ਸਾਨੂੰ ਮਿਲਦਾ ਨੌ ਸੌ ਰੁਪਈਆ ਰੇਟ ਆ। ਸੂਰਜਮੁਖੀ ਦਾ ਅਠੱਤੀ ਸੌ ਰੁਪਈਆ ਰੇਟ ਆ ਜੀ, ਮਿਲਦਾ ਬਾਈ ਸੌ ਰੁਪਈਏ ਰੇਟ ਆ। ਕਿਸਾਨ ਕਿੱਥੋਂ ਕਾਮਯਾਬ ਹੋ ਜੂ? ਕਰਜ਼ੇ ਦੀ ਪੰਡ ਥੱਲੇ ਦਬੀ ਹੋ ਜਾਂਦਾ, ਦਿਨ ਪਰ ਦਿਨ ਦਬੀ ਹੋ ਜਾਂਦਾ। ਬਾਂਸਪਤੀ ਦਾ ਕੀ ਰੇਟ ਆ ਜੀ ਐਤਕੀ?
ਕੀ ਅੱਜ ਕੋਈ ਐਲਾਨ ਕਰਕੇ ਜਾਣਾ ਸੀ ਉਹਨਾਂ ਨੇ?
ਤਾਂ ਹੀ ਤਾਂ
ਤੁਸੀਂ
ਕੋਈ ਕੋਈ ਐਲਾਨ ਨਹੀਂ ਜੀ ਇਹਨਾਂ ਨੇ ਕਰਨਾ, ਕੁਛ ਸਾਨੂੰ ਦੇਣਾ ਨਹੀਂ ਜੀ। ਜ਼ਿਮੀਂਦਾਰ ਦਿਨ ਪਰ ਦਿਨ ਥੱਲੇ ਜਾ ਰਿਹਾ ਜੀ।
ਜੀ, ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, modi ਜੀ ਜੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਲਈ ਕੁਝ ਨਹੀਂ ਕਰਦੇ ਤਾਂ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਤੇ ਆਉਣ ਵਾਲੀਆਂ ਚੋਣਾਂ 'ਚ ਇਹਨਾਂ ਨੂੰ ਸਬਕ ਸਿਖਾਇਆ ਜਾਵੇਗਾ ਜੀ।
ਕਿਸਾਨਾਂ ਦਾ ਮੁੱਖ ਮੰਗ ਤੀ modi ਸਰਕਾਰ ਤੋਂ, modi Narendra modi ਤੋਂ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੁਛ ਨਾ ਕੁਛ ਐਲਾਨ ਤਾਂ ਜਿਹੜਾ ਜ਼ਰੂਰ ਕਰਕੇ ਜਾਣਗੇ ਪੰਜਾਬ ਦੇ ਕਿਸਾਨਾਂ ਲਈ, ਪਰ modi ਵੱਲੋਂ ਕਿਸੇ ਤਰ੍ਹਾਂ ਦਾ ਕੋਈ ਐਲਾਨ ਨਹੀਂ ਕੀਤਾ ਗਿਆ, ਜਿੱਥੋਂ ਕਿ ਕਿਸਾਨਾਂ ਦੇ ਵਿੱਚ ਵਿਰੋਧ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। Daily post.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।